जी क्या नाम है? मेरा नाम लालती देवी है अच्छा, तो आ, क्या हुआ आपके साथ? मैं टेसन पे ग्यारह बजे उतरी तो मैं बिछा के चटाई बैठ गई बच्चों के लेकर फिर मेरा बड़ा वाला लड़का लेटिन किया था मैं उसे लेकर धोने गई फिर उसके बाद वो दोनों मियाँ बीवी बैठे थे तो बोले कि लाओ हम इसको पकड़ लेते हैं फिर आ... मैंने दे दिया hmm. भीड़ में थे सर hmm. और बहुत सारे लोग स्टेशन के बाहर बैठे हुए थे hmm. तो हमने बोला क्या है? फिर उसके बाद मैं जल्दी से करके धो के इसको फिर मैं जल्दी से आ गई फिर अपना बच्चा ले लिया ब, बैग फिर उसके बाद पुलिस वाले ने वहाँ से हटाने लगे फिर मैं उधर साइड मतलब जहाँ टेम्पू वम्पू लगी है तो भीड़ में फिर हमने बिछा लिया वो मेरे बगल आके इसे थोड़ी दूर पे बिछा ली दोनों मियाँ बीबी फिर तो, मेरे बच्चे से बोल रही थी मेरा बच्चा ऐसे खेल रहा था एक बजे ताई खेला दोनों लोग फिर मैं बैठी थी फिर सो मेरे दोनों बच्चे सो गए तो उसने हाँ ਉਹ ਮਾਈ ਹੋਸੇ ਹਮ ਇਹੀ ਪੁੱਛੇ ਕਿ ਜਬ ਮੇਰਾ ਬੱਚਾ ਲੈ ਲਈ ਮੈਂ ਆਈ धो के फिर उसके बाद हमने पूछा कि तुम कहाँ गई थी तो वो बोल रही थी कि मैं लुधियाने में भाभी से मिलने आई और नई दिल्ली जा रही हूँ तीन बजे की ट्रेन है अच्छा आप, आप कहां से मैं फतेहपुर से आई जी तो किसी मेरा घर वाला रहता है यहाँ जी अच्छा तो आपके जो बच्चे को लेकर गई है वो आ, महिला लेके गई है जो... लेडीज वो छोटे वाले बच्चे को ले लीजिए जी कितने साल का बच्चा है 1 साल का उसको ले लीजिए जी अच्छा तो अभी पुलिस क्या कह रही है पुलिस ये ये बोल रही है कि मैं ढूंढ रहा हूं बस बच्चा लड़का था बेटी लड़का था लड़का लेके जी अच्छा तो वो सीसीटीवी में पता लगा भी कहते वो काले रंग का सूट डाला था लेडीज हाँ वही लेडीज लगी जो बोला कि दिल्ली में जाऊंगी तीन बजे की ट्रेन है मेरा बच्चा भाई जब मैं सो गई दो बजे तक जाग रही थी मैं फिर उसके बाद मेरी आंख लग गई तो बचा लेगी जी फिर उसके बाद मैं जानी नहीं जब सुबह पाँच बजे उठी तो देखो तेरे सुहारा तो ये वो नहीं तो फिर मैं जल्दी से सबसे तो पूछा फिर पुलिस के पास आ जल्दी से फिर उसके बाद बताया लिखाया फिर बोले कि फिर ढूंढने लगे साहब लोग सब तो, तो, तो मैं बैठी थी पती सारा दिन यहाँ पे वो फैक्ट्री में थे फिर सुबह आए नौ दस बजे तक आप अकेली से आए थे जी कहाँ से आए थे अकेले ਫਾਤੇ ਪੁੱਛਦੇ ਫਾਤੇ ਪੁੱਛ ਲੁਹਣਾ ਤੇ ਪਤੀ ਸੁਣ ਜੀ ਅੰਜਰ ਕ ਬੱਚੀ ਅਗਵਾ ਕਰਨ ਦਾ ਇੱਕ ਮਾਮਲਾ ਸਾਹਮਣੇ ਆਇਆ ਮਾਮਲਾ ਇਹ ਕੱਲ ਜੀ ਸਾਨੂੰ ਕੋਈ ਸਵੇਰ 8:00 ਵਜੇ ਨਾ ਸਾਡੇ ਪਲੇਰਪਨ ਡਿਊਟੀ ਮੁਲਾਜ਼ਮਾ ਨੂੰ ਪਤਾ ਲੱਗਾ ਸੀ ਕਿ ਇੱਕ ਬੱਚਾ ਅਗਵਾ ਹੋ ਗਿਆ ਇੱਕ ਸੰਦਾ ਤੋਂ ਮੁੜ ਕੇ ਸਾਡੇ ਕੋਲ ਦੋ ਆਏ ਸੀ ਮੀਆਂ ਬੀਵੀ ਲਾਲਤੀ ਦੇਵੀ ਤੇ ਆਸ਼ੀਸ਼ ਕੁਮਾਰ ਉਹ ਲਾਲਤੀ ਦੇਵੀ ਕਹਿ ਰਹੀ ਸੀ ਮੇਰਾ ਹਸਬੰਡ ਇੱਥੇ ਕਰਦਾ ਨੌਕਰੀ ਕਰਦਾ ਇੱਥੇ ਕਿਸ ਫੈਕਟਰੀ ਵਿੱਚ ਨਾ ਜੁਦ ਜਾਣੇ ਤੇ ਇਹ ਫਾਟੇਪੁਰ ਯੂਪੀ ਸਟੇਸ਼ਨ ਤੋਂ ਉਹਨੂੰ ਮਿਲਣ ਵਾਸਤੇ ਆਪਣੇ ਦੋਨਾਂ ਬੱਚਿਆਂ ਨੇ 50 ਸਾਲ ਦਾ ਬੱਚਾ ਇੱਕ ਇੱਕ ਸਾਲ ਦਾ ਬੱਚਾ ਉਹਦੋਂ ਆਈਸੀ ਪੇ ਲੱਗਦੇ ਹੁ ਜਲੰਧਰ ਗਲਤ ਗਲਤੀ ਪੈਕੇਜ ਚਲੇਗੀ ਉਥੋਂ ਰਾਤ ਕਿਨੂੰ 11 ਵਜੇ ਆ ਕੇ 17 ਤਰੀਕ ਨੂੰ ਰਾਤ ਨੂੰ ਇੱਥੇ ਆਂਦੀ ਮੈਂ ਇੱਥੇ ਬੈਠ ਕੇ ਆ ਕੇ ਰਿਜ਼ਰਵਸ਼ਨ ਦੇ ਬਾਅਦ ਉਹਦੀ ਘਰ ਵਾਲੇ ਨੂੰ ਫੋਨ ਕੀਤਾ ਉਹ ਕਹਿੰਦਾ ਮੈਂ ਰਾਤ ਨੂੰ ਆ ਸਕਦਾ ਮੇਰੀ ਨਾਈਟ ਸ਼ਿਫਟ ਆ ਤੇ ਮਾਲਕ ਸੇਰੇ ਆਉਣਗੇ ਤੇ ਸੇਰੇ ਉਹਨਾਂ ਜਾਗ ਤੋਂ ਬਾਅਦ ਮੈਂ ਆਵਾਂਗਾ ਤੇ ਰਾਤ ਨੂੰ ਇੱਥੇ ਆਰਾਮ ਕਰਨ ਲੱਪੀ ਬੈਠ ਗਈ ਤੇ ਰਣੂ ਉਹਦੀ 12:00 ਵਜੇ ਮੈਨੂੰ ਮੇਰੇ ਬੱਚੇ ਆ ਵੱਡੇ ਨੂੰ ਲੈਟਨ ਤਾਂ ਲੱਗੇ ਕਪਲ ਉੱਰ ਬੈਠਾ ਸੀ ਕਾਫੀ ਇੰਦੇ ਗੈਦਰਿੰਗ ਸੀ ਬਹੁਤ ਲੋਕੀ ਬੈਠੇ ਸੀ ਤੇ ਉਹਦੀ ਮੈਂ ਬੱਚਾ ਉਹਨਾਂ ਨੂੰ ਫੜਾ ਕੇ ਲੈਕਚਰ ਚਲੇ ਗਈ ਏ ਉਸ ਤੋਂ ਬਾਅਦ ਜਦ ਮੈਂ ਵਾਪਸ ਆਈਆਂ ਤੇ ਚਲੋ ਉਹਨਾਂ ਦਾ ਬੱਚਾ ਲੁੱਲਿਆ ਮੇਤਨਾ ਉਹਨਾਂ ਨੇ ਕਿਹਾ ਕਿ ਪੁਲਿਸ ਵਾਲੇ ਆਏ ਸੀ ਉਹ ਕਹਿੰਦੇ ਆਪਣੀ ਇਹਨਾਂ ਨੇ ਸਬਰ ਕਰਨਾ ਸਬਰ ਜਾਓ ਜਿਹੜੇ ਵਾਧੂ ਹੈਗੇ ਉਹਨਾਂ ਨੂੰ ਭੇਜਦੇ ਰਹੀ ਸਮ ਅਵੇਰ ਕਰ ਰਹੀ ਸੀ ਲੋਕਾਂ ਨੂੰ ਕਿ ਆਪਣੇ ਬੱਚਿਆਂ ਦਾ ਸਮਾਨ ਦਾ ਖਿਆਲ ਰੱਖੋ ਤੇ ਉਹ ਫਿਰ ਉਹਨਾਂ ਨੂੰ ਲੈ ਕੇ ਸਾਈਡ ਤੇ ਜਾ ਕੇ ਨਾ ਮੁਸਾਫਰਖਾਨੇ ਦੇ ਉੱਤਰ ਕੈਮਰੀ ਨੇ ਤੋਂ ਬਾਹਰ ਥੋੜਾ ਸੰਗੇ ਆਂਦੇ ਮੈਨੂੰ ਨੀਂ ਸੱਤੀ ਹੋਈ ਸੀ ਮੈਨੂੰ ਨੀਂਦਾ ਵੀ ਕੋਈ ਰਾ ਮੇਰਾ ਬੱਚਾ ਛੋਟਾ 1 ਸਾਲ ਵਾਲਾ ਰਾਜ ਜਿਹੜਾ ਨਾਮ ਆ ਉਹ ਨਹੀਂ ਸੀ ਅੱਛਾ ਬੱਚੇ ਕਿੰਨੇ ਸੀ ਟੋਟਲ ਬੱਚੇ ਤਾਂ ਦੋ ਸੀ ਇਹਦੇ ਕੋਲ ਇੱਕ 4 ਸਾਲ ਦਾ ਸੀ ਇੱਕ 1 ਸਾਲ ਦਾ ਅੱਛਾ 1 ਸਾਲ ਵਾਲੇ ਨੂੰ ਲੱਗੇਗਾ 1 ਸਾਲ ਵਾਲਾ ਬੱਚਾ ਇਹਦਾ ਐਨੀ ਮਿਸਪਲਿਸ ਹੋ ਗਿਆ ਕਿ ਨਹੀਂ ਮੈਂ ਆਪਣੇ ਤੌਰ ਤੇ ਹੀ ਘਰ ਵਾਲੇ ਨੂੰ ਫੋਨ ਕੀਤਾ ਉਹਦੀ ਵੇਟ ਕੀਤੀ ਉਹ ਆਇਆ ਫਿਰ ਮੈਂ ਦੀ ਮੈਂ ਲੱਭਣਾ ਸ਼ੁਰੂ ਕੀਤਾ ਤੇ ਲੱਭਦਿਆਂ ਲੁਕਦਿਆਂ ਦੀ ਫਿਰ ਮੈਂ ਪੁਲਿਸ ਨੂੰ ਦੱਸਿਆ ਅੱਗੇ ਕੋਈ ਨਾ ਬਾਅਦ ਫਿਰ ਆਪਾਂ ਨਾਲ ਜਾ ਕੇ ਕੈਮਰੇ ਚੈੱਕ ਕੀਤੇ ਤੇ ਕੈਮਰੇ ਚੈੱਕ ਕਰਨ ਤੋਂ ਬਾਅਦ ਤੇ ਸਾਨੂੰ ਜੀ ਕੈਮਰੇ ਚੈੱਕ ਕੀਤੇ ਫਿਰ ਕੈਮਰੇ ਚੈੱਕ ਕਰਨ ਤੋਂ ਬਾਅਦ ਇੱਕ ਸਾਨੂੰ ਫਿਰ ਫੁਟੇਜ ਆਈ ਕੀ ਕੁੜੀ ਇੱਕ ਲੇਡੀ ਜਿਹੜੀ ਹੈਗੀ ਹੈ ਫਿਰ ਲੇਡੀਆਂ ਹੈਗੀ ਹੈ 35 ਸਾਲ ਦੀ ਉਹ ਬੱਚਾ ਲੈ ਕੇ ਜਾ ਰਹੀ ਸੀ ਬੱਚਾ ਤੇ ਨਾਲ ਨਾਲ ਪਿੱਛੇ ਮੁੰਡਾ ਹੈ ਕਿ ਬੈਗ ਪਾਇਆ ਨਾਲ ਸੀ ਇਹਨਾਂ ਨੂੰ ਦਿਖਾਈ ਕਿਤੇ ਇਹੀ ਹੈ ਜਿਹੜੇ ਰਾਤਿਆਂ ਨੂੰ ਇਹਨਾਂ ਬੱਚਾ ਪਹਿਲਾਂ ਫੜੇ ਸਾਡੇ ਲਾਗੇ ਸੁੱਤੇ ਸੀ ਉਹ ਰਾਤ ਸਵਾ 2 ਵਜੇ ਕੋਈ ਬੱਚਾ ਉਹ ਲੈ ਕੇ ਨਿਕਲ ਕੇ ਬਾਹਰ ਮੈਨਿਗੇਟ ਤੋਂ ਬਾਹਰ ਉਤੋਂ ਆਪੇ ਟੀਮਾਂ ਲਾਈਆਂ ਜੀ ਤਿੰਨ ਕਰ ਰਹੇ ਆ ਆਪਣੇ ਤੁਹਾਡੇ ਸੈਕੂਰੀਟੇ ਲੱਗੇ ਹੋਏ ਆ ਤੇ ਕਿ ਮੈਂ ਖੁਦ ਵੀ ਲੱਗਾ ਤਿੰਨ ਟੀਮਾਂ ਉਹ ਸਿਟੀ ਵਾਲੇ ਕੈਮਰੇ ਚੈੱਕ ਕਰ ਰਹੇ ਆ ਉਤੋਂ ਗਾਂ ਦੇਖੋ ਲੀਡ ਮਿਲਣ ਦੀ ਆਸ ਹੈਗੀ ਸਾਨੂੰ ਕਿ ਤੁਹਾਡੇ ਕੋਲ ਤੁਹਾਡੇ ਚੈਨਲ ਦੇ ਮਾਧਮ ਨਾਲ ਨਹੀਂ ਦੱਸਾਂ ਤੁਹਾਨੂੰ ਆ ਤੁਹਾਡੇ ਕੋਲ ਫੋਟੋ ਆ ਗਈਆਂ ਇਹਨਾਂ ਦੀ ਤੁਸੀਂ ਜਿੰਨਾ ਹੈ ਅੱਛਾ ਜੀ ਜੀ ਦੱਸੋ ਕਿ ਜਿਹੜੀ ਲੇਡੀਜ਼ ਲੈ ਕੇ ਜਾ ਰਹੀ ਸੀ ਸੀਸੀਟੀਵੀ ਦੇ ਵਿੱਚ ਤੇ ਜਿਨ੍ਹਾਂ ਦਾ ਬੱਚਾ ਕਨੈਕਟ ਕੀਤਾ ਉਹਨੇ ਪਛਾਣ ਲਿਆ ਉਹਨਾਂ ਨੂੰ ਉਹਨਾ ਪਛਾਣਦਾ ਕਹਿੰਦੀ ਹੈ ਹਾਂਜੀ ਉਹ ਹੀ ਆ ਹਾਂਜੀ ਉਹ ਹੀ ਜਿਹਨਾਂ ਰਾਤ ਨੂੰ 12 ਵੇ ਬੱਚਾ ਦਿੱਤਾ ਜਿਨ੍ਹਾਂ ਮੇਰਾ 15 ਮਿੰਟ ਬਚਾ ਰੱਖਿਆ ਤੇ ਇਹੀ ਸਾਡੇ ਲਾਗੇ ਲੰਮੇ ਬੇ ਸੀ ਅੱਛਾ ਤੇ ਹਾਂਜੀ ਮੈਂ ਸੌਂ ਗਈ ਸਿਰੇ ਜਾ ਖੁੱਲੀ ਤੇ ਮੇਰਾ ਬੱਚਾ ਵੇਪ ਸੀ ਉਹ ਤੇ ਉਹ ਪਹਿਲਾਂ ਵੀ ਕਹਿ ਰਹੀ ਸੀ ਮੈਨੂੰ ਲੱਗਦਾ ਉਹੀ ਲੱਗੀ ਤੇ ਜਦੋਂ ਫੁਟੇਜ ਦਿਖਾਈ ਇਹ ਵਾਕਿਆ ਕਲੀਅਰ ਹੋ ਗਿਆ ਤੇ ਹੁਣ ਪਰਿਵਾਰਕ ਮੈਂਬਰ ਨਾਲ ਗੱਲਬਾਤ ਹੋਈ ਹੁਣ ਪਰਿਵਾਰਕ ਮੈਂਬਰ ਕੱਲ ਤੇ ਸਾਡੇ ਕੋਲ ਹੀ ਆ ਜੀ ਆਰੇ ਰਾਤੀ ਅਸੀਂ ਭੇਜਿਆ ਸੀ ਸਾਡੇ ਕੋਲ ਹੀ ਆ ਨਾਲ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਸਜੋਬਾ ਤੇ ਜਿੱਥੇ ਜਿੱਥੇ ਮਿਲਦੀ ਆ ਦਿਖਾ ਰਹੇ ਆ ਬਾਕੀ ਸਾਡੇ ਕੋਲ ਹੀ ਪਰਿਵਾਰ ਕੋਸ਼ਿਸ਼ ਕਰ ਰਹੇ ਆ ਲੀਡ ਮਿਲੇਗੀ ਆਸਤੇ ਹੈਗੀ ਆ ਕਿ ਕਵਰ ਅਪ ਕਰ ਲਾਂਗੇ ਆਪਣਾ ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਜਿੰਨਾ ਲੈਬਨੇਟ ਕਰ ਸਕਦੇ ਕਰੋ ਅੱਛਾ ਬਾਕੀ ਨੂੰ ਕੀ ਫੀਲ ਕਰਨਾ ਚਾਹੁੰਦੇ ਨੇ ਕੋਈ ਜਿਹੜੇ ਇਹ ਅਪੀਲ ਸਾਰੀ ਇਹੀ ਆ ਕਿ ਹੁਣ ਸਟੇਸ਼ਨ ਤੇ ਆਪਾਂ ਵੇਟ ਤੇ ਕਰਦੇ ਆਂ ਲੋਕਾਂ ਨੂੰ ਉਹ ਸਮਝਾਈਦਾ ਕਿ ਸਟੇਸ਼ਨ ਬਹੁਤ ਬਿਜ਼ੀ ਸਟੇਸ਼ਨ ਆ 1 ਲੱਖ ਦੇ ਕਰੀਬ ਰੋਜ਼ ਲੋਕੀ ਚੜਦੇ ਉਤਰਦੇ ਆ ਲੋਕੀ ਪ੍ਰਵਾਸੀ ਮਜ਼ਦੂਰ ਪਹਿਲਾਂ ਆ ਕੇ ਬੈਠ ਜਾਂਦੇ ਆ 5-5 7-7 ਘੰਟੇ ਕਈ ਜਾਂਦੇ ਰਾਤ ਨੂੰ ਗੱਡੀਆਂ ਆਉਂਦੀਆਂ ਉਹ ਡਰਦੇ ਕਿ ਰਸਤੇ 'ਚ ਕੋਈ ਖੋਹ ਖਾਣਾ ਹੋ ਜੇ ਉਹ ਵੀ ਰਾਤ ਨੂੰ ਨਹੀਂ ਜਾਂਦੇ ਬਾਹਰ ਬਥੇਰਾ ਕਹਿੰਦਾ ਪਾਣੂ ਫਿਰ ਆਉਂਦਾ ਤਰਸ ਕੇ ਜੇ ਰਾਤ ਨੂੰ ਕਿੱਥੇ ਜਾ ਕੇ ਲੁੱਟ ਜਾਣਗੇ ਬਾਹਰ ਖੋ ਜਾਣਗੇ ਜਿਹੜੇ ਰਾਤ ਨੂੰ ਗੱਡੀ 12 ਵਜੇ ਆ ਗਈ ਕਿਤੇ 1 ਵਜੇ ਆ ਗਈ ਕਿ 10 ਵਜੇ ਉਹ ਕਹਿੰਦਾ ਨਹੀਂ ਮੈਂ ਰਾਤ ਨੂੰ ਨਹੀਂ ਜਾਣਾ ਬੱਸ ਇਹ ਉਸ ਕਰਕੇ ਰਸ਼ ਇੰਨਾ ਬਹੁਤ ਵੱਜ ਜਾਂਦਾ ਕੰਟਰੋਲ ਤੋਂ ਬਾਹਰ ਰਸ਼ ਹੋਇਆ ਹੁੰਦਾ ਇਸੇ ਕਰਕੇ ਇਸ ਨੂੰ ਫਾਇਰ ਵੇਅ ਕਰੀਦਾ ਸਰ ਟੀਮਾਂ ਲੱਗੀਆਂ ਰੋ